ਹੈ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜਾ ਜਿਆਦਾ ਬਚੋਟੀ ਤੋਂ ਇੱਥੇ। ਇਹ ਤਾਂ ਨੋਏਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਹੈ ਕਿ ਉਹਨੂੰ ਡਾਈਜੈਸਟ ਕੀਤਾ। ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ ਹੀ ਪ੍ਰਧਾਨ ਜੀ ਤੇ ਤੁਸੀਂ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚਲੋ। ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਉਹਨ ਦੋ ਦਿਨ ਬਾਅਦ ਸਾਡੇ ਧਰ ਰਹੇ ਨੇ। ਇੱਕ ਇਥੇ ਜਗਰਾਉ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਪਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹ ਵੀ ਮੇਰੇ ਖ ਲਈ ਹੀ رائے ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਚਲੋ ਸਦਾ ਸਮਝ ਲਓ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਰਟ ਆ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਦਾਂ ਨਹੀਂ ਦਿੱਤਾ ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋਂ ਵੱਲੋਂ ਸਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤਾਂ ਟਾਈਮ ਹੀ ਤਾਂ ਉੱਥੇ ਗੱਲ ਕਰੋ ਜੇ ਕਰਦੇ ਪੱਕੀ ਗੱਲ ਹੈ ਬਾਜੋਂ ਸਾਹਿਬ ਪੋਲੀਟਿਕਲ ਬੰਦਾਤਾ ਦੀ ਗੱਲ ਕਰੀਏ ਪੰਜਾਬ ਦੇ ਵਿੱਚ بڑا ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸੰਮਣਿੰਗ ਹੋ ਜਾਂਦੀ ਹੈ ਜਿestrਾਂ ਹੁਣ ਮਜੀਠੀਆ ਨੂੰ ਵੀ ਕੀਤੀ ਗਈ ਹੈ ਪਹਿਲਾਂ ਉਹਦੀ ਪਤਰੀ ਨੂੰ ਭੇਜਿਆ ਗਿਆ ਸੀ ਕੀ ਕਹੋਗੇ ਤੁਸੀਂ ਇਸ ਨੂੰ ਦੇਖੋ ਮੈਂ ਇਸ ਗੱਲ ਨੂੰ ਕ੍ਰਿਟਸਾਈਜ਼ ਕਰਾਂਗਾ ਸਖਤੀ ਦੇ ਨਾਲ ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾ ਮਾਰਦੇ ਫਿਰਦੇ ਦਿੱਲੀ 'ਚ ਇਨਾਂ ਦਾ ਇੱਕ ਮਿਨਿਸਟਰ ਸਾਲ ਤਾਂ ਅੰਦਰ ਦਿੰਦਾ ਹੈ ਸਤਿੰਦਰ ਜੈਨ ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੰਦਾ ਹੈ ਬਰੀ ਸੋਧੀਆ ਸੰਜੇ ਸਿੰਘ ਐਮਪੀ ਅੰਦਰ ਦਿੰਦਾ ਤੇ ਹੋ ਸਕਦਾ ਕੇਜਰੀਵਾਲ ਵੀ ਚੰਦੇਣਾ ਟੁੱਟ ਜਾ ਉੱਥੇ ਤਾਂ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪੇਟੇਦੇ ਹੋ ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਨੇ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਿਆਸੀ ਜਮਾਤਾਂ ਨੇ ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ناکਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆਏ ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕੇਸਾਂ ਦੇ ਹਿਸਾਬੇ ਨਾਲ ਡਰਾਮ ਕਰਾਂਗੇ ਜਦੋਂ ਵੀ ਕਿਸੇ ਮੈਸਮਨਾ ਸਿਆਸੀ ਆਦਮੀ ਨੂੰ ਸਿਆਸੀ ਘਰ ਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ ਘੜਦਾ ਤੇ ਹੈ ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ ਇਹਨਾਂ ਨੂੰ ਵਹਿਗਾ ਹੀ ਪੈਣਾ ਠੀਕ ਥੈਂਕ ਯੂ ਸਰ ਬਿਲਕੁਲ ਮੈਂ ਤੇ ਬੀਡੀਏ ਨੂੰ ਤਾਂ ਮੈਂ ਕੀ ਕਹਣਾ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਹੈ ਇਹ ਲੋਕ ਕਹਿੰਦੇ ਕੀ ਸੀ ਕੀਤਾ ਇਹਨਾਂ ਨੇ ਕੀ ਟੋਟਲ ਵੇਖੋ 2-3 ਦਿਨ ਪਹਿਲੇ ਕੇਜਰੀਵਾਲ ਸਾਹਿਬ ਬਠਿੰਡੇ ਆਏ ਬਠਿੰਡੇ ਆ ਕੇ ਨਰਾ ਝੂਠ ਬੋਲਣਾ ਕੁਫਰ ਤੋੜਨਾ ਇਹ ਪੀ ਐਚ ਡੀ ਇਹ ਕੇਜਰੀਵਾਲ ਕੋ ਵੀ ਹੈ ਤੇ ਭਗਵੰਤ ਮਾਨ ਕੋ ਆਰਟਿਸਟ ਹੈ ਇਹ ਤੇ ਹੈ ਹੀ ਸਟੇਜ ਆਰਟਿਸਟ ਸੀ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜਦੋਂ ਮਰਜ਼ੀ ਕਿਸ ਨੂੰ ਰਵਾ ਲੈਣਾ ਜਦੋਂ ਮਰਜ਼ੀ ਵੇਖੋ ਉਹਦੇ ਨੌਜਵਾਨ ਬੇਟੀ ਨੇ ਇਹ ਗੱਲ ਕਹਿਤੀ ਹੈ ਕਿ ਸੈਂਟੀਮੈਂਟਸ ਨੂੰ ਵੈਨਓਵਰ ਕਰਨਾ ਜਾਣਦੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹ ਇਹਨਾਂ ਦੀ ਕਲਾਕਾਰੀ ਇਹ ਪ੍ਰੋਫੈਸ਼ਨਲਸ ਇਹਨਾਂ ਨੂੰ ਮੌਕਾ ਦਿੱਤਾ ਇਹਨਾਂ ਨੂੰ ਆਪ ਵੀ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਨੂੰ ਲੋਕ ਪੰਜਾਬ ਦੇ ਮੌਕਾ ਦੇਣਗੇ ਇਹ ਸਕਿੱਟ ਕਰਦੇ ਕਰਦੇ ਇਹਨਾਂ ਨੂੰ ਮੌਕਾ ਦਿੱਤਾ ਹੁਣ ਪੰਜਾਬ ਦੇ ਹਾਲਾਤ ਕੰਟਰੋਲ ਕਿਸ ਤਰ੍ਹਾਂ ਕਰਨੇ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਦਾ ਕੀਤਾ ਸੀ ਕਿ ਮੇਰੀ ਸਰਕਾਰ ਆ ਲੈੰਦੋ ਸਾਡਾ ਥੀਮ ਇਸਟ 24 ਘੰਟੇ ਬਰਗਾੜੀ ਤੇ ਬਹਿਬਲ ਕਲਾ ਦੀਆਂ ਜਿਹੜੀ ਬੇਅਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਤੇ ਤੁਸੀਂ ਹੁਣ ਨਾਂ ਵੀ ਨਹੀਂ ਲੈਂਦੇ ਉਹ ਦਾ ਤੀ ਨਾਂ ਵੀ ਨਹੀਂ ਲੈਂਦੇ ਤੁਸੀਂ ਕਿਹਾ ਸੀ ਖੁਦਕਸ਼ੀ ਪਹਿਲੀ ਅਪ੍ਰੈਲ ਤੋਂ ਬਾਅਦ ਮੁੱਕ ਜਾਏਗੀ ਮਾਰਚ ਦੇ ਮਹੀਨੇ ਸਾਡੀ ਸਰਕਾਰ ਆਣੀ ਜਿਹੜਾ ਨੈਸ਼ਨਲ ਰਿਕਾਰਡ ਹੈ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਵਿੱਚ ਸਾਰਨ ਵੱਧ ਪਿਛਲੇ ਸਾਲ 232 ਆਤਮ ਹੱਤਿਆ ਕਿਸਾਨਾਂ ਵੱਲੋਂ ਪੰਜਾਬ 'ਚ ਕੀਤੀਆਂ ਗਈਆਂ। ਕਦੀ ਨਾ ਹੀ ਨੀ ਲਿਆ ਜ਼ਿਕਰ ਹੀ ਨਹੀਂ ਕੀਤਾ ਹੁਣ ਤੀ ਉਹਨਾਂ ਨੇ। ਫੇਰ ਸਾਡੀਆਂ ਨੌਜਵਾਨ ਬੱਚੀਆਂ ਨੂੰ ਪੜਾਣਾ ਨੂੰ। ਜਿਹੜੇ ਝੂਠ ਬੋਲ ਸਕਦੇ। ਉਹਨਾਂ ਨੂੰ ਕਿਹਾ 1000 ਰੁਪਏ ਸੀ ਤੁਹਾਨੂੰ ਮਹੀਨਾ ਦਾ ਦਿਆ ਕਰਾਂਗੇ। ਕਦੀ ਵੇਖੋ ਬਠਿੰਡੇ ਵਾਲੇ ਰੈਲੀ ਦੇ ਵਿੱਚ ਕੇਜਰੀ ਵਾਲੇ ਜ਼ਿਕਰ ਤੱਕ ਵੀ ਨਹੀਂ ਕੀਤਾ। 20 ਗਾਰੰਟੀ ਉਹ ਜਿਹੜੀ ਉਹਦੀ ਗਾਰੰਟੀ ਹੈ। ਮੁਲਾਜ਼ਮਾਂ ਦਾ ਤੁਸੀਂ ਵੇਖੋ। 12% DAE ਤੇ 올ਡ ਪੈਨਸ਼ਨ ਸਕੀਮ ਪਹਿਲੇ ਹਿਮਾਚਲ ਦੀ ਇਲੈਕਸ਼ਨ ਤੋਂ ਪਹਿਲੇ ਜਾਰੀ ਕਰਦੀ ਕਿ ਅਸੀਂ ਜੀ ਇਹਦੀ ਨੋਟੀਫਿਕੇਸ਼ਨ ਕਰਦੀ ਅਜੇ ਤੱਕ ਕਾਂਗਰਸ ਵਾਲੇ ਹਿਮਾਚਲ ਚ ਕਰਦੀ ਅਸੀਂ ਆ ਕੇ ਛੱਤੀਸਗੜ੍ਹ ਤੇ ਰਾਜਸਥਾਨ ਚ ਜਾਰੀ ਕਰਦੀ ਕੱਲ ਇਹਨਾਂ ਨੇ ਪਹਿਲੀ ਵਾਰ ਉਹ ਵੀ ਜਦੋਂ ਮੈਂ ਮੁੱਦਾ ਹੈ ਅਸੈਂਬਲੀ ਦੇ ਵਿੱਚ ਉਠਾਇਆ ਉਸ ਤੋਂ ਬਾਅਦ 12% ਦੀ ਜਗ੍ਹਾ ਤੇ 4% DAE ਉਹ ਕੱਲ ਅਨਾਉਂਸ ਕੀਤਾ ਉਹ ਵੀ ਪਤਾ ਨਹੀਂ ਇਹਨਾਂ ਦੇਣਾ ਕਿਸੇ ਨੂੰ ਕਿੰਨੇ ਦੇਣਾ ਨਾ ਕਿਸਾਨਾਂ ਨੂੰ ਕੋਈ ਦੇ ਰਹੇ ਨਾ ਖੇਤ ਬਜ਼ੁਰਾਂ ਨੂੰ ਦੇ ਰਹੇ ਨਾ ਮੈਂ ਇਹ ਦੱਸਣਾ ਚਾਹਨਾ ਕਿ ਐਸ ਵਿਧਾਨ ਸਭਾ ਸਹੀ ਹੈ ਐਸ ਲੀਡਰ ਆਫ ਦੀ ਆਪੋਜੀਸ਼ਨ ਮੈਂ ਮੁੱਦਾ ਚੁੱਕਿਆ ਸੀ ਇੱਕ ਮਤਾ ਲੈ ਕੇ ਆਂਦਾ ਸੀ ਕਿ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਸੈਂਟਰ ਦੇ ਖਿਲਾਫ ਮੋਰਚਾ ਲਾਇਆ ਚੰ디ਗੜ੍ਹ ਤੇ ਬਾਰਡਰ ਤੇ ਜਿਹਦੇ ਵਿੱਚ ਜਦੋਂ ਇਹ ਕਾਲੇ ਕਾਨੂੰਨ ਨੇ ਵਾਪਸ ਲੈ ਲਏ ਨੇ ਉਸ ਟਾਈਮ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਅਸੀਂ ਕਮੇਟੀ ਬਣਾਵਾਂਗੇ ਜਿਹੜੀ ਕਿਸਾਨਾਂ ਨੂੰ ਐਮਐਸਪੀ ਲੀਗਲਾਈਜ਼ ਅਸੀਂ ਕਰਕੇ ਦਾਂਗੇ ਸਾਨੂੰ ਥੋੜਾ ਜਿਹਾ ਵਕਤ ਦੇ ਦੋ ਮੈਂ ਕਿਹਾ ਮਤੇਦੀ ਸਪੋਰਟ ਕਰ ਦੂੰ ਸੈਂਟਰ ਦੇ ਅਗੇਸਟ ਜਿਨੇ ਕੇਸ ਕਿਸਾਨਾਂ ਤੇ ਸੜਕਾਂ ਤੇ ਬਣਿਆ ਸੀ ਨੈਸ਼ਨਲ ਹਾਈਵੇਜ਼ ਤੇ ਜਾਂ ਆਪਣੀਆਂ ਟ੍ਰੇਨਾਂ ਦੇ ਆ ਬੈਂਡ ਤੇ ਰੇਲਵੇ ਦੇ ਜਿਹੜੇ ਟਰੈਕਸ ਹੈ ਨੇ ਇਹਨਾਂ ਦੇ ਕੇਸ ਕੋਈ ਕੇਸ ਵਾਪਸ ਨਹੀਂ ਕੀਤਾ ਗਿਆ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਜਿਨ੍ਹਾਂ ਦੀਆਂ ਛਾਤਾ ਉੱਥੇ ਹੋ ਜਾਂਦੇ ਨੇ ਉਸ ਟਾਈਮ ਕਾਂਗਰਸ ਦੀ ਗਵਰਨਮੈਂਟ ਨੇ ਇੱਕ-ਇੱਕ ਸਰਕਾਰੀ ਨੌਕਰੀ ਦਿੱਤੀ ਸੀ ਤੇ 5-5 ਲੱਖ ਰੁਪਏ ਦਿੱਤਾ ਸੀ। ਹਿੰਦੁਸਤਾਨ ਚੋ ਸਾਰੇ ਕੁਝ ਬਕਾਇਆ ਰਹਿੰਦਾ। ਇਹਨਾਂ ਨੇ ਇਵਨ ਮੇਰਾ ਮਤਾ ਜਿਹੜਾ ਸੀ ਅਡੌਪਟ ਵੀ ਨਹੀਂ ਕੀਤਾ। ਮੈਂ ਕਿਹਾ ਜੇ ਨਹੀਂ ਤੁਹਾਨੂੰ ਪਸੰਦ ਤੁਸੀਂ ਲਿਓ ਅਸੀਂ ਸਪੋਰਟ ਕਰਦੇ। ਸੈਟਰ ਦੇਗੇ। ਕਿਸਾਨ ਯੂਨਿਟਸ ਦੀ ਕੋਈ ਸ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਲੁਧਿਆਣਾ ਸ਼ਹਿਰ ਰਸਾਂ ਨੂੰ ਵੱਡਾ ਦਾ ਪੰਜਾਬ। ਬੇਰਖਰ ਕੋਈ ਮੁਹੱਲਾ ਕੋਈ ਘਰ ਨਹੀਂ ਜਿੰਨੂੰ ਫਰੌਤੀ ਦਾ ਟੈਲੀਫੋਨ ਜਾਂ ਚਿੱਠੀ ਨਹੀਂ ਆਉਂਦੀ। ਤੇ ਹਜ਼ਾਰਾਂ ਬੰਦਿਆਂ ਕੋ ਫਰੋਤੀਆਂ ਲੈ ਲੀਆਂ ਜੀਆਂ ਲੋਕ ਡਰਦੇ ਹੀ ਨਹੀਂ ਦੱਸਦੇ ਸਹੀ ਗੱਲ ਦੱਸਣ ਇਹਨਾਂ ਨੂੰ ਕੀ ਹੋਰ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬਸਾਂ ਵੀ ਸੀ ਪਿੱਛੇ ਔਰਤਾਂ ਦੀਆਂ 50 ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਅਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋ ਪੈ ਗਿਆ ਉਹ 2-200 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਫੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿੰਨੇ ਕਿ ਲੋਕ ਪਰ ਹੋਏ ਨੇ ਤੇ ਦਰਸ਼ਨ ਕਰ ਰਹੇ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਣ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਬਟ ਉਹਨਾਂ ਕੋਈ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ ਘਰ ਤੋਂ ਘਰ 750 ਬੰਦਾ ਪੁਲਿਸ ਤੇ ਚੱਲਦਾ ਹੈ ਇਥੇ ਡਕੇਟੀ ਦਿਨ ਦਿਹਾੜੇ ਹੋ ਜਾਂਦੇ ਸਵੇਰੇ ਡਾਕਾ ਵੱਜਾ ਤੇ ਸ਼ਾਮ ਤੱਕ ਇਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਕਬਾਇਰ ਸਾਹਿਬ ਇੱਕ ਸੈਂਟਰ ਦੀਆਂ ਸਕੀਮਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਗਵਰਨਰ ਸਾਹਿਬ ਆਪ ਖੁਦ ਪਿੰਡ-ਪਿੰਡ ਪਹੁੰਚ ਰਹੇ ਨੇ ਕਿਸ ਤਰ੍ਹਾਂ ਦੇਖਦੇ ਇਸ ਮੂਮੈਂਟ ਨੂੰ ਦੇਖੋ ਕੋਈ ਸੈਂਟਰ ਦੀ ਸਕੀਮੇ ਗਵਰਨਰ ਸਾਹਿਬ ਦਾ ਕੰਮ ਤੇ ਨਹੀਂ ਪਹੁੰਚ ਰਹਾ ਗਵਰਨਰ ਦਾ ਕੰਮ ਇਹ ਨਹੀਂ ਹੈ ਪਰ ਜਦੋਂ ਸੈਂਟਰ ਸਕੀਮ ਜੇ ਉਹ ਆਪਣੀ ਗੱਲ ਰੱਖਦੇ ਨੇ ਤਾਂ ਕੋਈ ਬੜੀ ਗੱਲ ਸੂਬਾ ਆਪਣੀ ਗੱਲ ਰੱਖ ਰਿਹਾ ਜੇ ਕੋਈ ਸਕੀਮ ਲੋਕਾਂ ਦੇ ਹਿੱਤ ਵਿੱਚ ਹੈ ਤੇ ਉਹਨੂੰ ਜੇ ਪ੍ਰਚਾਰ ਕਰਦੇ ਵੀ ਨਹੀਂ ਤੇ ਕੋਈ ਬਾੜੀ ਗੱਲ ਨਹੀਂ ਹੋਣੀ ਬਾਈ ਜੀ ਤਾਂ ਜਿਹੜੇ ਲਲੋ ਸਿੰਘ ਸਿੱਧੂ ਨੇ ਅਕਸਰ ਆਪਣੀ ਜਿਹੜੀ ਬੋਲਬਣੀ ਨੂੰ ਲੈ ਕੇ ਚਰਚਾ ਚ ਰਹਿ ਰਹੇ ਨੇ ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜੇ 25 ਸਾਲ ਮੁੱਖ ਮੰਤਰੀ ਜਿੱਤੇ ਨੇ ਪਰ ਪੰਜਾਬ ਹਾਰਿਆ ਕਿ ਆਪ ਨੂੰ ਇੰਦਰ ਸਿੰਘ ਦਾ ਨਾਮ ਵੀ ਵਿਚ ਲਿਆ ਚੱਲੀ ਦਾ ਨਾਮ ਵੀ ਵਿਚ ਲਿਆ ਕਿ ਮੇਰੀ ਗੱਲ ਨਹੀਂ ਕਿਸੇ ਨੇ ਮੰਨੀ ਤੁਹਾਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਫਿਰ ਆਪਸੀ ਮਤਭੇਦ ਹੋ ਸਕਦੇ ਨੇ ਗੱਲ ਇਹ ਦੋਨਾਂ ਨੂੰ ਇਹੀ ਬੇਇੱਜ਼ਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜਾ ਜਿਹਾ ਮਚਿਓਰਟੀ ਤੋਂ ਐਸ ਇਹ ਤਾਂ ਉਹ ਇਸ ਜਮਾਤ ਨੇ ਇਜ਼ਤ ਮਾਨ ਦੇ ਹੀ ਦਿੱਤਾ ਤੇ ਉਹਨੂੰ ਡਾਈਜੈਸਟ ਹੋਇਆ। ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ ਹੀ ਪ੍ਰਧਾਨ ਜੀ ਤੇ ਤੇ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚਲੋ। ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਉਹਨ ਦੋ ਦਿਨ ਬਾਅਦ ਸਾਡੇ ਘਰ ਰਹੇ ਨੇ। ਇੱਕ ਇਥੇ ਜਿਗਰਾਉਂ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਪਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹ ਵੀ ਬੜੇ ਖਲੇ ਹੀ رائے ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਹੀ ਚਲੋ ਸਦਾ ਸਮਝ ਲਓ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਰਟ ਆ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਦਾ ਨਹੀਂ ਦਿੱਤਾ ਤੋ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋ ਵੱਲੋਂ ਸਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤਾਂ ਉਹ ਟਾਈਮ ਹੀ ਦਾ ਉੱਥੇ ਗੱਲ ਕਰੋ ਜੇ ਕਰਦੇ ਅੱਖੀ ਗੱਲ ਹੈ ਬਾਈ ਸਾਹਿਬ ਪੋਲੀਟਿਕਲ ਬੰਡਾਟਾ ਦੀ ਗੱਲ ਕਰੀਏ ਪੰਜਾਬ ਦੇ ਵਿੱਚ بڑا ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸੰਮਣੇ ਹੋ ਜਾਂਦੀ ਹੈ ਜਿestrਾਂ ਹੁਣ ਮਜੀਠੀਆ ਨੂੰ ਵੀ ਕੀਤੀ ਗਈ ਹੈ ਪਹਿਲਾਂ ਉਹਦੀ ਪਤਰੀ ਨੂੰ ਭਜਾਇਆ ਗਿਆ ਸੀ ਕੀ ਕਹੋਗੇ ਤੁਸੀਂ ਇਸ ਨੂੰ ਦੇਖੋ ਮੈਂ ਇਸ ਗੱਲ ਨੂੰ ਕ੍ਰਿਟਸਾਈਜ਼ ਕਰਾਂਗਾ ਸਖਤੀ ਦੇ ਨਾਲ ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾ ਮਾਰਦੇ ਫਿਰਦੇ ਦਿੱਲੀ 'ਚ ਇਹਨਾਂ ਦਾ ਇੱਕ ਮਿਨਿਸਟਰ ਸਾਲ ਦਾ ਅੰਦਰ ਦਿੰਦਾ ਸਤेंद्र ਜੈਨ ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੰਦਾ ਬ੍ਰੀਸ ਸੋਧ ਗਿਆ ਸੰਜੇ ਸਿੰਘ ਐਮਪੀ ਅੰਦਰ ਦਿੱਤਾ ਤਾਂ ਹੋ ਸਕਦਾ ਕੇਜਰੀਵਾਲ ਵੀ ਚੰਦ ਦੇਣਾ ਤੁਰ ਜਾ ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪੇਟੇਦੇ ਹੋ ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ ਜਿਹੇ ਜਿਹੜੇ ਨੇ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਿਆਸੀ ਜਮਾਤਾਂ ਨੇ ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ناکਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆ ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕੇਸਾਂ ਦੇ ਹਿਸਾਬੇ ਨਾਲ ਧਰਾ ਧਮਕਾ ਲਾਂਗੇ ਜਦੋਂ ਵੀ ਕਿਸੇ ਮੈਸਮਨਾ ਸਿਆਸੀ ਆਦਮੀ ਨੂੰ ਸਿਆਸੀ ਕਿਰਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ ਘੜਦਾ ਤੇ ਹੈ ਨਹੀਂ ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ ਇਹਨਾਂ ਨੂੰ ਵਹਿਗਾ ਹੀ ਪੈਣਾ